ਜੋ ਆਪਾਂ ਕੋਈ ਵੀ ਕੋਈ ਬਣਾਉਂਦੇ ਆ, ਕਾਰੀਗਰ ਰੱਖਦੇ ਆ, ਉਹਨੂੰ ਡਿਊਟੀ ਲਾਉਂਦੇ ਆ ਆਪਾਂ ਉਹਦੀ, ਤੂੰ ਆਹ ਕੰਮ ਕਰਨਾ, ਤੂੰ ਇਹ ਕਰਨਾ, ਉਹਦੀ ਡਿਊਟੀ ਲਾ ਦਿੱਤੀ ਉਹਨਾਂ ਨੇ। ਬ੍ਰਹਮਾ ਜੀ ਬਣਾ ਰਹੇ ਆ, ਵਿਸ਼ਨੂੰ ਜੀ ਭੋਜਨ ਦੇ ਰਹੇ ਆ ਸਾਰਿਆਂ ਨੂੰ, ਔਰ ਸ਼ਿਵ ਜੀ ਮਹਾਰਾਜ ਜੀ ਜੋ ਬੀਜਦੇ ਆਪਾਂ ਵੱਢਦੇ ਵੀ ਆ, ਆਪਾਂ ਵੱਢਦੇ ਵੀ ਆ, ਜੋ ਬੀਜਦੇ ਆ ਉਹਨਾਂ ਦਾ ਕਾਲ ਦਾ ਜੋ ਹੈ ਉਹ ਆਪਣਾ ਕਰਦੇ ਨੇ, ਆਪਣੀ ਡਿਊਟੀ ਨਿਭਾ ਰਹੇ ਨੇ। ਤਿੰਨੇ ਹੀ ਦੁਨੀਆ ਨੂੰ ਚਲਾ ਰਹੇ ਨੇ, ਸੰਸਾਰ ਨੂੰ ਤਿੰਨੇ ਹੀ। ਕਿਹਦਾ? ਇਹ ਪਰਮਾਤਮਾ ਦਾ, ਉਹ ਵੀ ਉਹਦੇ ਹੁਕਮ ਆ। ਉਹਨਾਂ ਦੇਖਦੇ ਨੇ, ਜਿਉਂ ਜਿਉਂ ਹੁਕਮ ਕਰਦੇ ਨੇ, ਇਹਨਾਂ ਨੂੰ ਮੰਨਣਾ ਪੈਂਦਾ। ਇਹ ਮੰਨਦੇ ਨੇ ਦੇਵਤੇ, ਚਲਾ ਰਹੇ ਸਾਰਾ ਕੁਝ। ਫਿਰ ਸਾਨੂੰ ਜੋ ਹੁਕਮ ਕੀਤਾ ਉਹਨਾਂ ਨੇ, ਤੁਸੀਂ ਵੀ ਕਿਵੇਂ ਤਰੋਗੇ, ਤੁਸੀਂ ਵੀ ਕਿਸ ਤਰ੍ਹਾਂ ਅੱਗੇ ਵਧ ਸਕਦੇ ਆ, ਆਪਾਂ ਕਾਮਯਾਬ ਕਿਵੇਂ ਹੋ ਸਕਦੇ ਆ, ਉਹਤੇ ਭਰੋਸਾ ਰੱਖਾਂਗੇ। ਜਦੋਂ ਉਹਤੇ ਭਰੋਸਾ ਰੱਖ ਲਿਆ ਤਾਂ ਫਿਰ ਸਾਡੇ ਸਾਰੇ ਕਾਰਜ ਰਾਸ ਹੋ ਜਾਣੇ ਆ, ਫਿਰ ਤਾਂ ਪਿੱਛੇ ਕੁਛ ਰਹਿ ਹੀ ਨਹੀਂ ਗਿਆ। ਜਦ ਕਹੇ ਤੂੰ ਤੂੰ ਕਰਤਾ, ਤੂੰ ਹੂੰ ਤੂੰ ਹੀ ਹੈ ਜਿਹੜਾ ਕਰਨਾ। ਹੇ ਮਾਲਕ, ਆ ਤੇਰੀ ਕਿਰਪਾ ਨਾਲ ਮਕਾਨ ਮਿਲਿਆ, ਆ ਤੇਰੀ ਕਿਰਪਾ ਨਾਲ ਧੀ ਪੁੱਤਰ ਮਿਲਿਆ, ਤੇਰੀ ਕਿਰਪਾ ਦੇ ਨਾਲ ਮੈਂ ਅੱਗੇ ਵਧਿਆ, ਤੇਰੀ ਕਿਰਪਾ ਨਾਲ ਹੀ ਸਭ ਕੁਝ ਹੋਇਆ। ਜਦ ਗੁਰੂ ਗੋਬਿੰਦ ਸਿੰਘ ਮਹਾਰਾਜ ਕਹੇ, ਤੇਰੀ ਕਿਰਪਾ ਸੇ ਸਜੇ ਹਮ ਹੈਂ, ਹਮ ਮੇਰੇ ਅੱਗੇ ਕਰੋੜਾਂ ਕਹਿੰਦੇ ਫਿਰਦੇ ਸੀ, ਤੇਰੀ ਕਿਰਪਾ ਦੇ ਨਾਲ ਮੈਂ ਵਿੱਦਿਆ ਲਈ, ਤੇਰੀ ਕਿਰਪਾ ਨਾਲ ਸਿੰਘ ਸਜੇ ਆਂ, ਤੇਰੀ ਕਿਰਪਾ ਨਾਲ ਹੀ ਸਭ ਕੁਝ ਹੋਇਆ ਵਾ। ਤੇਰੀ ਕਿਰਪਾ, ਜਦ ਗੁਰੂਆਂ ਨੇ ਕਹਿ ਦਿੱਤਾ ਤੇਰੀ ਕਿਰਪਾ ਪਰਮਾਤਮਾ ਦੀ, ਫਿਰ ਅਸੀਂ ਕਹਿੰਦੇ ਨਹੀਂ, ਜੋ ਕੀਤਾ ਮੈਂ ਕੀਤਾ, ਮੈਂ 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 ਕਰੀ ਜਾਂਦਾ। ਆ ਮੈਂ ਕੋਠੀ ਬਣਾ ਲਈ ਜੀ, ਆ ਜਾਇਦਾਦ ਬਣਾ ਲਈ, ਆ ਗੱਡੀ ਲੈ ਲਈ ਜੀ, ਆ ਮੈਂ ਕੁੜੀ ਬਾਹਰ ਭੇਜਤੀ ਜੀ, ਆ ਮੁੰਡਾ ਬਾਹਰ ਭੇਜਤਾ, ਬਸ ਹੁਣ ਐਸ਼ ਆ। ਐਸ਼ ਤਾਂ ਭਗਵਾਨ ਦੇ ਹੱਥ ਆ, ਤੈਨੂੰ ਕਿੱਥੇ ਕਰਾਉਣੀ ਆ। ਜਦੋਂ ਤੂੰ ਉਹਨੂੰ ਭੁੱਲ ਗਿਆ, ਜੇ ਪੱਤਾ ਨਾ ਦਰਖਤ ਨਾਲ ਟੁੱਟ ਜਾਂਦਾ ਪੱਤਾ, ਉਹ ਕਿਵੇਂ ਹਵਾ ਨੂੰ ਭਜਾਈ ਫਿਰਦੀ ਆ, ਕਦੇ ਕਿਤੇ, ਕਦੇ ਗੰਦਗੀ 'ਚ, ਕਦੇ ਸੁੱਕੇ ਤੇ, ਕਦੇ ਮਿੱਟੀ ਤੇ, ਕਿਵੇਂ ਭੱਜਿਆ ਫਿਰਦਾ ਉਹ, ਉੱਡਿਆ ਫਿਰਦਾ ਨਾ, ਟੁੱਟ ਗਿਆ। ਜਦੋਂ ਟੁੱਟ ਗਿਆ ਮੁੜ ਕੇ ਜੁੜ ਨਹੀਂ ਸਕਦਾ ਉਹਦੇ ਨਾਲ, ਜੁੜ ਨਹੀਂ ਸਕਦਾ। ਇਸੇ ਤਰ੍ਹਾਂ ਹੀ ਜਦੋਂ ਅਸੀਂ ਗੁਰੂ ਨਾਲ ਟੁੱਟ ਜਾਂਗੇ, ਪਰ ਅਸੀਂ ਮੁੜ ਕੇ ਜੁੜ ਨਹੀਂ ਸਕਦੇ, ਉਹ ਗੱਲ ਨਹੀਂ ਬਣਨੀ। ਜਿਹੜਾ ਸ਼ੀਸ਼ਾ ਟੁੱਟਿਆ, ਜਿੰਨਾ ਮਰਜ਼ੀ ਲਾ ਲਓ ਉਹਨੂੰ, ਜਿੰਨਾ ਕੁਛ ਮਰਜ਼ੀ ਲਾ ਲਓ, ਪਰ ਉਹਦੀ ਤਰੇੜ ਜਾਂਦੀ ਨਹੀਂ, ਦਿਖਦੀ ਰਹਿੰਦੀ ਆ, ਦਿਖਦੀ ਰਹਿੰਦੀ ਆ। ਜਦੋਂ ਆਪਾਂ ਕਿਸੇ ਨੂੰ ਜ਼ਬਾਨ ਚੋਂ ਵੀ ਮਾੜਾ ਬੋਲਦੇ ਆ, ਆਪਾਂ ਕਿਸੇ ਦਾ ਕੰਮ ਫੇਲ ਹੋ ਗਿਆ ਜੀ, ਕਿਸੇ ਦਾ ਧੀ ਪੁੱਤ ਬਿਮਾਰ ਹੋ ਗਿਆ ਜਾਂ ਪੈਸਾ ਚਲਿਆ ਗਿਆ, ਅਸੀਂ ਹੱਸਦੇ ਹਾਂ। ਮਾੜਾ ਨਾ ਕਦੇ ਵੀ ਬੋਲੋ ਕਿਸੇ ਨੂੰ, ਪਤਾ ਨਹੀਂ ਇਹ ਸਮਾਂ, ਕੋਈ ਮਜਬੂਰੀਆਂ, ਇਹ ਗਰੀਬੀ ਕੋਈ ਮੁੱਲ ਨਹੀਂ ਖਰੀਦ ਕੇ ਲੈ ਕੇ ਆਉਂਦਾ, ਸਾਰੀ ਖੁਸ਼ੀ ਭਾਲਦੇ ਆ। ਇਹ ਕਰਮਾਂ ਦੇ ਹਿਸਾਬ ਨਾਲ ਸਾਨੂੰ ਮਿਲਦਾ। ਜੇ ਆਪਾਂ ਕਿਸੇ ਨੂੰ ਕਹਾਂਗੇ ਨਾ ਮਾੜਾ ਹੱਸਦਾ, ਉਹ ਟਾਈਮ ਸਾਡੇ ਤੇ ਵੀ ਆਉਂਦਾ। ਅੱਜ ਕਿਸੇ ਲਈ ਕੰਡੇ ਬੀਜਦੇ ਹਾਂ ਆਪਾਂ, ਕੰਡੇ ਸੁੱਟਦੇ ਹਾਂ, ਬੀਜਦੇ ਹਾਂ ਉਹਦੇ, ਕਦੇ ਕਦੇ ਸਾਨੂੰ ਵੀ ਨੰਗੇ ਪੈਰੀਂ ਵੀ ਰਸਤੇ ਤੁਰਨਾ ਪੈ ਜਾਂਦਾ। ਪਤਾ ਨਹੀਂ ਸਮਾਂ ਕਦੋਂ ਪਲਟ ਜੇ। ਅੱਜ ਸਾਡੇ ਕੋਲ ਪੈਸਾ, ਕੱਲ੍ਹ ਗਰੀਬੀ ਆ ਜੇ, ਪਤਾ ਨਹੀਂ ਕਦੋਂ। ਜਦੋਂ ਵਿਸ਼ਵਾਸ ਰੱਖਾਂਗੇ, ਉਹ ਵਿਸ਼ਵਾਸ ਦੇ ਨਾਲ ਹੀ ਸਾਰਾ ਕੁਝ ਮਿਲਣਾ। ਇੱਕ ਗਰੀਬ ਪਰਿਵਾਰ ਸੀ, ਛੋਟਾ ਜਿਹਾ ਬੱਚਾ ਉਹਨਾਂ ਦਾ, ਛੋਟਾ ਜਿਹਾ ਬੱਚਾ, 6-7 ਸਾਲ ਦਾ ਬੱਚਾ, ਕਿੰਨੀ ਕੁ ਹੁੰਦੀ ਆ ਸੋਝੀ 6 ਸਾਲ 7 ਬੱਚੇ ਨੂੰ। ਉਹਦੀ ਮਾਂ ਬਹੁਤ ਬਿਮਾਰ ਹੋ ਗਈ। ਜਦੋਂ ਮਾਂ ਬਿਮਾਰ ਹੋਈ, ਇਲਾਜ ਲੂਜ ਬੜੇ ਕਰਾਏ, ਜੋ ਕੁਛ ਪੈਸਾ ਸੀ ਕੋਲੇ ਸਾਰਾ ਲੱਗ ਗਿਆ। ਹੁਣ ਬੱਚੇ ਨੂੰ ਕੀ ਇੰਨੀ ਸੋਝੀ ਸੀ, ਬੱਚੇ ਨੂੰ ਮਾਂ ਹੀ ਸੀ, ਉਹਨੂੰ ਤਾਂ ਮੈਨੂੰ ਮਾਂ ਚਾਹੀਦੀ ਹੈ, ਮਾਂ ਤੋਂ ਬਿਨਾਂ ਮੇਰਾ ਕੌਣ ਆ, ਨਾ ਪਿਓ ਸਿਰ ਤੇ, ਮਾਂ ਹੀ ਮਾਂ ਸੀ। ਕਹਿੰਦਾ ਮਾਂ ਤੋਂ ਬਿਨਾਂ ਕੌਣ ਆ ਮੇਰਾ। ਡਾਕਟਰ ਨੂੰ ਹੱਥ ਜੋੜ ਕੇ ਕਹਿਣ ਲੱਗਿਆ ਤੁਤਲੀ ਆਵਾਜ਼ 'ਚ, ਡਾਕਟਰ ਸਾਹਿਬ ਮੇਰੀ ਮਾਂ ਠੀਕ ਹੋ ਜੂ, ਮੇਰੀ ਮਾਂ ਨੂੰ ਠੀਕ ਕਰ ਦਿਓ। ਡਾਕਟਰ ਵੀ ਨੀਵਾਂ ਹੋ ਕੇ ਗੋਡੇ ਲਾ ਕੇ ਬਹਿ ਗਿਆ ਉਹਦੇ ਮੂਹਰੇ, ਕਹਿਣ ਲੱਗਿਆ ਬੇਟਾ ਤੇਰੀ ਮਾਂ ਠੀਕ ਹੋ ਸਕਦੀ ਹੈ, ਇਹਨੂੰ ਤਾਂ ਹੁਣ ਭਗਵਾਨ ਹੀ ਠੀਕ ਕਰੂਗਾ, ਇਹਨੂੰ ਭਗਵਾਨ ਠੀਕ ਕਰੂਗਾ ਮਾਂ ਨੂੰ, ਅਸੀਂ ਠੀਕ ਨਹੀਂ ਕਰ ਸਕਦੇ, ਤਾਂ ਭਗਵਾਨ ਦੇ ਹੱਥ ਹੈ, ਇਹਨੂੰ ਭਗਵਾਨ ਹੀ ਠੀਕ ਕਰੂ। ਸ਼ਰਧਾ ਸੀ ਬੱਚਾ, ਨਿਮਰਤਾ, ਬੱਚੇ 'ਚ ਬਲ ਛਲ ਨਹੀਂ ਹੁੰਦਾ, ਭਗਵਾਨ ਦਾ ਰੂਪ ਹੀ ਹੁੰਦਾ ਬੱਚਾ ਵੀ। ਬੱਚੇ ਨੇ ਦੇਖਿਆ ਮਾਂ ਦਾ ਸਿਰਹਾਣਾ ਚੱਕਿਆ ਤਾਂ ਦੇਖਿਆ ਕੋਲੇ 1 ਰੁਪਈਆ ਪਿਆ, 1 ਰੁਪਈਆ ਲਿਆ, ਦੁਕਾਨ ਤੇ ਚਲਿਆ ਗਿਆ। ਜਾ ਕੇ ਕਹਿਣ ਲੱਗਿਆ ਦੁਕਾਨਦਾਰ ਨੂੰ, ਕਹਿੰਦੇ ਹਾਂ ਬੇਟਾ ਕੀ ਲੈਣਾ ਬੱਚਾ? ਕਹਿੰਦਾ 1 ਰੁਪਏ ਦਾ ਮੈਨੂੰ ਭਗਵਾਨ ਦੇ ਦੇ, ਰੱਬ ਦੇ ਦੇ। ਕਹਿੰਦਾ ਰੱਬ ਹੀ ਬਚਾ ਸਕਦਾ। ਡਾਕਟਰ ਨੇ ਕਿਹਾ 1 ਰੁਪਏ ਦਾ ਰੱਬ ਦੇ ਦੇ। ਉਹਨੂੰ ਕੀ ਪਤਾ ਸੀਗਾ ਵੀ ਰੱਬ ਕੌਣ ਆ। ਉਹਨੇ ਕਿਹਾ ਦੁਕਾਨਾਂ ਤੋਂ ਮਿਲਦਾ, ਛੋਟਾ ਬੱਚਾ ਸੀ। ਉਹ ਕਹਿੰਦੇ ਚੱਲ ਚੱਲ ਇੱਥੋਂ ਨਹੀਂ ਮਿਲਦਾ। ਅੱਗੇ ਚਲੇ ਗਿਆ। ਕਹਿੰਦੇ ਹੁੰਦੇ ਹੁੰਦੇ 35-36 ਦੁਕਾਨਾਂ ਤੇ ਚਲੇ ਗਿਆ, ਕਿਸੇ ਨੇ ਨਹੀਂ ਕਿਹਾ ਵੀ ਰੱਬ ਹੈਗਾ। ਕਹਿੰਦੇ ਨਾ ਵੀ ਨਾ ਕੋਈ ਗੋਲੀਆਂ ਲੈ ਲਾ, ਕੋਈ ਟੌਫੀਆਂ ਲੈ ਲਾ ਜਾਂ ਕੁਝ ਹੋਰ ਲੈ ਲਾ, ਬਸ ਰੱਬ ਨਹੀਂ ਕਹਿੰਦੇ ਹੈਗਾ, ਭਗਵਾਨ ਨਹੀਂ ਹੈ ਸਾਡੇ ਕੋਲ। ਇੱਕ ਚਲਾ ਗਿਆ 35-36ਵੀਂ ਦੁਕਾਨ ਦੇ ਉੱਤੇ, ਤੇ ਬਜ਼ੁਰਗ ਬੈਠਾ, ਬਜ਼ੁਰਗ ਬੈਠਾ, ਕਿਉਂਕਿ ਸ਼ਰਧਾ ਨੂੰ ਭਾਗ ਲੱਗਦੇ ਆ। ਇਹ ਨਹੀਂ ਹੈ ਆਪਾਂ ਨੂੰ ਰੱਬ ਜਾਂਦਿਆਂ ਨਹੀਂ ਮਿਲ ਜੇ ਕਿਤੇ, ਬੜਾ ਸਾਨੂੰ ਪਰਖਦਾ, ਬੜੇ ਸਾਨੂੰ ਰਸਤਿਆਂ ਤੇ ਪਾ ਦਿੰਦਾ। ਪਰ ਉਹਦਾ ਕੋਈ ਪਿਛਲਾ ਬੱਚੇ ਦਾ ਕਰਮ ਸੀ ਕਿ ਸ਼ਰਧਾ ਨੂੰ ਫਲ ਲੱਗਦਾ। ਸ਼ਰਧਾ ਦੀ ਗੱਲ ਕਰਦੇ ਆ, ਵਿਸ਼ਵਾਸ ਸੀ ਉਹਨੂੰ ਪੂਰਾ। ਉਹ ਬਜ਼ੁਰਗ ਨੂੰ ਕਹਿੰਦਾ, ਉਹ ਕਹਿੰਦਾ ਹਾਂ ਵੀ ਕਾਕਾ ਕੀ ਲੈਣਾ ਆ? ਕਹਿੰਦਾ 1 ਰੁਪਏ ਦਾ ਮੈਨੂੰ ਰੱਬ ਦੇ ਦੇ, ਰੱਬ। ਉਹ ਕਹਿੰਦਾ 1 ਰੁਪਏ ਦਾ ਰੱਬ, ਤੂੰ ਰੱਬ ਨੂੰ ਕੀ ਕਰਨਾ? ਉਹਦੇ ਮਨ 'ਚ ਵੀ ਦਇਆ ਆ ਗਈ। ਜਿਹੜਾ ਸਤਸੰਗ ਕਰਦਾ, ਸਤਸੰਗ ਦਾ ਇਹ ਫਲ ਆ, ਜਿਹੜਾ ਸਤਸੰਗ ਕਰਦਾ ਸੁਣਦਾ ਉਹਨੂੰ ਪਤਾ। ਜਿਵੇਂ ਮੂਲੇ ਖੱਤਰੀ ਨੂੰ ਜਾ ਕੇ ਕਿਹਾ ਸੀ ਮਰਦਾਨੇ ਨੇ 1 ਰੁਪਏ ਦਾ ਆ ਦੋ ਝੂਠ ਤੇ ਸੱਚ ਦੇ ਦੇ ਮੈਨੂੰ, ਉਹਨੇ ਲਿਖ ਕੇ ਦਿੱਤਾ ਪਰਚੀ ਤੇ, ਮਰਨਾ ਸੱਚ ਤੇ ਜਿਉਣਾ ਝੂਠ। ਉਹਨੂੰ ਪਤਾ ਸੀ, ਉਹਨੇ ਸਤਸੰਗ ਕੀਤੀ ਸੀ ਵੀ ਸਤਸੰਗ ਕਰਦੇ ਨੂੰ ਪਤਾ ਲੱਗਿਆ ਵੀ ਜਿਉਣਾ ਝੂਠ ਆ ਤੇ ਮਰਨਾ ਸੱਚ ਆ। ਉਹਨੇ ਸੌਦਾ ਦੇਤਾ।
ਉਹ ਬਜ਼ੁਰਗ ਕਹਿਣ ਲੱਗਿਆ, ਤੂੰ ਰੱਬ ਨੂੰ ਕੀ ਕਰਨਾ? ਕਹਿੰਦਾ, ਮੇਰੀ ਮਾਂ ਬਹੁਤ ਬਿਮਾਰ ਆ, ਡਾਕਟਰ ਸਾਹਿਬ ਕਹਿੰਦਾ ਉਹਨੂੰ ਰੱਬ ਹੀ ਬਚਾ ਸਕਦਾ, ਹੁਣ ਭਗਵਾਨ ਹੀ ਬਚਾ ਸਕਦਾ। ਮੈਂ ਲੈਣ ਵਾਸਤੇ ਆਇਆ, ਜੇ ਤੇਰੇ ਕੋਲ ਹੈਗਾ ਤਾਂ ਮੈਨੂੰ ਦੇ ਦੇ, ਮੈਂ ਆਪਣੀ ਮਾਂ ਨੂੰ ਜਾ ਕੇ ਦਵਾਂ, ਉਹਦੇ ਭਾਅ ਦਾ ਕਿਤੇ ਕੋਈ ਖਾਣ ਵਾਲੀ ਚੀਜ਼ ਹੋਣੀ ਆ, ਕੋਈ ਹੋਣੀ ਆ, ਠੀਕ ਹੋ ਜੂਗੀ। ਉਹ ਮਨ ਦੇ ਵਿੱਚ ਉਹਦੀ ਆਈ ਵੀ ਠੀਕ ਆ, ਬਹੁਤ ਸੱਚਾ ਬੱਚਾ, ਸੱਚਾ ਬੱਚਾ। ਬਈ ਕਹਿੰਦੇ ਜਿਹੜਾ ਪਰਉਪਕਾਰੀ ਗੁਰੂ ਪਿਆਰਾ, ਕਹਿੰਦਾ ਪਰਉਪਕਾਰ ਕਰਨਾ ਚਾਹੀਦਾ। ਰੱਬ ਆ ਕੇ ਉਹ 'ਚ ਹੀ ਵਸ ਗਿਆ ਸੀ ਬੱਚੇ ਦੀ, ਉਹਦੇ ਵਿੱਚ ਹੀ ਵਸ ਗਿਆ। ਬਜ਼ੁਰਗ ਦੇ ਕਹਿਣਾ, ਪਾਣੀ ਦਾ ਗਲਾਸ ਦਿੱਤਾ, ਕਹਿੰਦਾ ਲੈ ਜਾ, ਆਪਣੀ ਮਾਂ ਨੂੰ ਪਿਲਾ ਦੇ, ਕਿਹੜੇ ਹਸਪਤਾਲ 'ਚ? ਉਹਨੇ ਦੱਸਤਾ ਜੀ ਉੱਥੇ ਆ। ਉਹ ਮਗਰ ਹੀ ਹੋ ਗਿਆ। ਪਿਲਾ ਦੇ, ਕਹਿੰਦਾ ਠੀਕ ਹੋ ਜੂ, ਲੈ ਫੜ। 1 ਰੁਪਿਆ ਲੈ ਕੇ ਰੱਖ ਲਿਆ ਉਹਨੇ। ਡਾਕਟਰ ਕੋਲ ਚਲਾ ਗਿਆ, ਡਾਕਟਰ ਨੂੰ ਕਹਿੰਦਾ ਕੀ ਬਿਮਾਰੀ ਹੈ? ਕਹਿੰਦੇ ਆਹ ਬਿਮਾਰੀਆਂ ਨੇ ਜੀ। ਇਹਨੂੰ ਕਹਿੰਦੇ ਠੀਕ ਕਰੋ। ਕਹਿੰਦੇ ਕਰੋ ਇਹਦੇ ਆਪਰੇਸ਼ਨ ਜਿਹੜੇ ਕਰਨੇ ਆ, ਪੈਸੇ ਅਸੀਂ ਦੇਵਾਂਗੇ। ਪੈਸੇ ਸਾਰੇ ਭਰੇ, ਉਹਦਾ ਆਪਰੇਸ਼ਨ ਕਰਾਤਾ। ਮਾਂ ਕਹਿਣ ਲੱਗੀ, ਪੁੱਤ, ਆਪਣੇ ਕੋਲ ਤਾਂ ਕੋਈ ਪੈਸਾ ਨਹੀਂ, ਹੁਣ ਡਾਕਟਰ ਨੇ ਪੈਸੇ ਮੰਗਣੇ ਆ, ਆਪਾਂ ਆਪਰੇਸ਼ਨ ਹੋ ਗਿਆ, ਠੀਕ ਹੋ ਗਈ ਮੈਂ। ਉਹ ਕਹਿੰਦਾ ਕੋਈ ਗੱਲ ਨਹੀਂ, ਭਗਵਾਨ ਆਪੇ ਕਿਰਪਾ ਕਰੇਗਾ। ਜਦੋਂ ਸਾਰਾ ਕੁਝ ਬਿੱਲ ਬਣ ਕੇ ਆ ਗਿਆ, ਸਭ ਕੁਝ ਆ ਗਿਆ ਕਰਕੇ ਮਾਂ ਕਹਿੰਦੇ ਚਲੋ ਭਾਈ ਤੁਹਾਨੂੰ ਛੁੱਟੀ ਆ, ਘਰ ਜਾਓ ਹੁਣ, ਦਾ ਦਵਾਈਆਂ ਵੀ ਲੈ ਜਾਓ ਨਾਲ। ਉਹ ਕਹਿੰਦੇ ਪੈਸਾ ਧੇਲਾ ਸਾਡੇ ਕੋਲ ਹੈ ਨਹੀਂ ਸੀ, ਫਿਰ ਤੁਸੀਂ ਕਿਵੇਂ ਆਪਰੇਸ਼ਨ ਕੀਤਾ? ਉਹ ਕਹਿੰਦੇ ਜੀ ਆ ਬੱਚੇ ਦੀ ਭਾਵਨਾ, ਇਹ ਰੱਬ ਲੈਣ ਗਿਆ ਸੀਗਾ, ਉਹ ਰੱਬ ਹੀ ਆ ਕੇ ਇਹਦਾ ਬਿੱਲ ਭਰ ਗਿਆ, ਸਾਰਾ ਕੁਝ ਆਪਰੇਸ਼ਨ ਕਰਾ ਗਿਆ। ਪਰ ਰੱਬ ਨਹੀਂ ਆ ਕੇ ਕੀਤਾ ਸਾਰਾ ਕੁਝ, ਉਹ ਭਗਵਾਨ ਹੀ ਕਰਦਾ। ਜੇ ਅਸੀਂ ਵਿਸ਼ਵਾਸ ਰੱਖਾਂਗੇ, ਕਿਸੇ ਨਾ ਕਿਸੇ ਦੇ ਵਿੱਚ ਆ ਕੇ ਉਹ ਸਾਡੇ ਸਾਰੇ ਕਾਰਜ ਰਾਸ ਕਰ ਦਿੰਦਾ, ਜਿਹੜਾ ਉਹਦੇ ਭਗਤੀ ਬਲ ਆ। ਸੰਤਾਂ ਕੇ ਕਾਰਜ ਆਪ ਖਲੋਆ, ਹਰ ਕੰਮ ਕਰਾ ਬਣਾਇਆ ਰਾਮ। ਆਪੇ ਹੀ ਕਰ ਜਾਂਦਾ ਉਹ, ਆ ਕੇ ਕਿਸੇ ਦੇ ਵਿੱਚ ਵੜ ਜਾਂਦਾ। ਇਹ ਬੜੀਆਂ ਸਾਖੀਆਂ ਮਿਲਦੀਆਂ ਨੇ ਦੇਖ ਕੇ ਵਿਸ਼ਵਾਸ ਵਾਲਿਆਂ ਦੇ ਪਰ ਬੇੜੇ ਪਾਰ ਹੁੰਦੇ ਆ, ਕਰਾਂ ਪੜ੍ਹ ਲਓ।